ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਸ ਘਟਨਾ ਦੇ ਬਾਰੇ ਗੱਲ ਕਰਾਂਗੇ, ਉਹ ਹੈ ਜੀ ਯੂਪੀ ਦੇ ਸ਼ਹਿਰ ਮੁਰਾਦਾਬਾਦ ਦੀ। 16 ਨਵੰਬਰ 2025 ਦਾ ਦਿਨ ਸੀ, ਰਾਤ ਦੇ ਤਕਰੀਬਨ 10-11 ਵਜੇ ਦਾ ਟਾਈਮ ਸੀ ਤੇ 10-11 ਵਜੇ ਕੁਝ ਲੋਕ ਇੱਕ ਸੜਕ ਦੇ ਉੱਤੇ ਦੀ ਲੰਘੇ ਜਾ ਰਹੇ ਸੀ, ਤਾਂ ਉਹਨਾਂ ਦੀ ਨਜ਼ਰ ਅਚਾਨਕ ਸੜਕ ਦੇ ਕਿਨਾਰੇ ਦੇ ਉੱਤੇ ਪਏ ਇੱਕ ਇਨਸਾਨ ਵੱਲ ਜਾਂਦੀ ਹੈ। ਜੋ ਇਹ ਇਨਸਾਨ ਸੀ, ਸੜਕ ਦੇ ਕਿਨਾਰੇ ਦੇ ਉੱਤੇ ਬੇਸੁੱਧ ਹਾਲਤ ਦੇ ਵਿੱਚ ਪਿਆ ਸੀ। ਉਹ ਜਦੋਂ ਇਸ ਇਨਸਾਨ ਕੋਲ ਜਾ ਕੇ ਦੇਖਦੇ ਆ, ਤਾਂ ਉਹ ਦੇਖਦੇ ਆ ਕਿ ਉਹ ਜਿਹੜਾ ਇਨਸਾਨ ਸੀ ਖੂਨ ਦੇ ਵਿੱਚ ਲੱਥਪੱਥ ਸੀ, ਉਹਦੇ ਕਾਫੀ ਜ਼ਿਆਦਾ ਸੱਟਾਂ ਵਗੈਰਾ ਲੱਗੀਆਂ ਹੋਈਆਂ ਸੀ। ਤਾਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇੱਥੇ ਕੋਈ ਐਕਸੀਡੈਂਟ ਵਗੈਰਾ ਹੋਇਆ, ਜਿਸ ਦੇ ਕਰਕੇ ਇਸ ਨੂੰ ਕੋਈ ਟੱਕਰ ਵਗੈਰਾ ਮਾਰ ਕੇ ਇੱਥੋਂ ਭੱਜ ਗਿਆ ਤੇ ਇਹ ਇਨਸਾਨ ਸੜਕ ਦੇ ਕਿਨਾਰੇ ਦੇ ਉੱਤੇ ਬੇਸੁੱਧ ਪਿਆ। ਤਾਂ ਉਸ ਤੋਂ ਬਾਅਦ ਫਿਰ ਉਹ ਪੁਲਿਸ ਨੂੰ ਇਨਫੋਰਮ ਕਰਦੇ ਆ ਤੇ ਐਂਬੂਲੈਂਸ ਵੀ ਸੱਦੀ ਜਾਂਦੀ ਹੈ। ਹੁਣ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ, ਤਾਂ ਪੁਲਿਸ ਵਾਲੇ ਉਸ ਇਨਸਾਨ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਹਸਪੀਟਲ ਲੈ ਜਾਂਦੇ ਆ। ਹੁਣ ਜਿਹੜਾ ਇਹ ਇਨਸਾਨ ਸੀ, ਇਹ ਇੱਕ ਆਦਮੀ ਸੀ ਤੇ ਇਸ ਦੀ ਉਮਰ ਜਿਹੜੀ 25 ਤੋਂ ਲੈ ਕੇ 30 ਸਾਲ ਦੇ ਵਿੱਚ ਵਿੱਚ ਲੱਗ ਰਹੀ ਸੀ। ਤਾਂ ਜਦੋਂ ਇਹਨੂੰ ਹਸਪੀਟਲ ਲੈ ਕੇ ਜਾਇਆ ਗਿਆ, ਉੱਥੇ ਜਾ ਕੇ ਡਾਕਟਰਾਂ ਨੇ ਇਸ ਦਾ ਚੈੱਕਅਪ ਕੀਤਾ, ਤਾਂ ਡਾਕਟਰਾਂ ਨੇ ਦੱਸਿਆ ਕਿ ਇਸ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤਾਂ ਹੁਣ ਇਹ ਇਨਸਾਨ ਹੈ ਕੌਣ ਸੀ, ਇਹ ਜਿਹੜਾ ਆਦਮੀ ਸੀ ਹੈ ਕੌਣ ਸੀ, ਇਸ ਦੀ ਸ਼ਨਾਖਤ ਕਰਨੀ ਸੀ। ਇਸ ਕਰਕੇ ਪੁਲਿਸ ਵਾਲੇ ਹੁਣ ਇਸ ਦੇ ਕੱਪੜੇ ਵਗੈਰਾ ਚੈੱਕ ਕਰਦੇ ਆ ਤੇ ਇਸ ਦੀ ਜੇਬ ਦੇ ਵਿੱਚੋਂ ਇਸ ਦਾ ਇੱਕ ਜਿਹੜਾ ਪਰਸ ਨਿਕਲਦਾ। ਇਸ ਦੇ ਪਰਸ ਦੇ ਵਿੱਚੋਂ ਪੁਲਿਸ ਵਾਲੇ ਸ਼ਨਾਖਤੀ ਕਾਰਡ ਕੱਢਦੇ ਆ, ਤਾਂ ਪਤਾ ਲੱਗਦਾ ਕਿ ਇਹ ਜਿਹੜਾ ਮੁੰਡਾ ਸੀ, ਇਸ ਦਾ ਨਾਮ ਅਨਿਕੇਤ ਸ਼ਰਮਾ ਸੀ ਤੇ ਇਹ ਯੂਪੀ ਦੇ ਹੀ ਸੰਭਲ ਸ਼ਹਿਰ ਦਾ ਰਹਿਣ ਵਾਲਾ ਸੀ। ਤਾਂ ਹੁਣ ਪੁਲਿਸ ਵਾਲੇ ਇਸ ਦੇ ਘਰਦਿਆਂ ਨੂੰ ਇਨਫੋਰਮ ਕਰਦੇ ਆ। ਹੁਣ ਜਿਹੜਾ ਇਹ ਮੁੰਡਾ ਸੀ ਅਨਿਕੇਤ ਸ਼ਰਮਾ, ਇਸ ਦਾ ਪਿਓ ਸੀ ਜਿਸ ਦਾ ਨਾਮ ਸੀ ਬਾਬੂ ਰਾਮ ਸ਼ਰਮਾ, ਉਸ ਨੂੰ ਇਨਫੋਰਮ ਕੀਤਾ ਜਾਂਦਾ। ਉਹ ਆਪਣੇ ਕੁਝ ਫੈਮਿਲੀ ਦੇ ਮੈਂਬਰ ਲੈ ਕੇ ਜਿਹੜਾ ਮੁਰਾਦਾਬਾਦ ਪਹੁੰਚਦਾ। ਉੱਥੇ ਆ ਕੇ ਉਹ ਦੇਖਦਾ ਕਿ ਉਸ ਦੇ ਮੁੰਡੇ ਦੀ ਮੌਤ ਹੋ ਚੁੱਕੀ ਹੈ ਤੇ ਪੁਲਿਸ ਵਾਲੇ ਜਿਹੜੀ ਉਸ ਮੁੰਡੇ ਦੀ ਲਾਸ਼ ਸੀ, ਉਹ ਉਹਦੇ ਘਰਦਿਆਂ ਨੂੰ ਜਿਹੜੀ ਸੌਂਪ ਦਿੰਦੇ ਆ। ਤੇ ਇਹ ਜਦੋਂ ਇਹਨਾਂ ਨੇ ਲਾਸ਼ ਦਿੱਤੀ ਪੁਲਿਸ ਵਾਲਿਆਂ ਨੇ, ਉਸ ਤੋਂ ਪਹਿਲਾਂ ਇਸ ਦਾ ਪੋਸਟਮਾਰਟਮ ਵਗੈਰਾ ਕਰਾ ਦਿੱਤਾ ਗਿਆ ਸੀ। ਤਾਂ ਹੁਣ ਘਰ ਦੇ ਇਸ ਮੁੰਡੇ ਦੀ ਲਾਸ਼ ਨੂੰ ਲੈਂਦੇ ਆ, ਉਹਨਾਂ ਨੂੰ ਦੱਸਿਆ ਜਾਂਦਾ ਕਿ ਇਸ ਦਾ ਐਕਸੀਡੈਂਟ ਵਗੈਰਾ ਹੋਇਆ, ਇਸ ਦਾ ਜਿਹੜਾ ਸਰੀਰ ਆ ਜਾਂ ਇਸ ਦੀ ਜਿਹੜੀ ਲਾਸ਼ ਸੀਗੀ, ਉਹ ਸੜਕ ਦੇ ਕਿਨਾਰੇ ਦੇ ਉੱਤੇ ਪਈ ਮਿਲੀ ਸੀ। ਤਾਂ ਫਿਰ ਇਹ ਇਸ ਮੁੰਡੇ ਦੀ ਲਾਸ਼ ਨੂੰ ਆਪਣੇ ਘਰ ਲੈ ਕੇ ਆਉਂਦੇ ਆ ਤੇ ਉੱਥੇ ਆ ਕੇ ਇਸ ਦਾ ਅੰਤਿਮ ਸੰਸਕਾਰ ਵਗੈਰਾ ਕਰ ਦਿੱਤਾ ਜਾਂਦਾ। ਹੁਣ ਤੱਕ ਇਹ ਸਭ ਕੁਝ ਨਾਰਮਲ ਲੱਗ ਰਿਹਾ ਸੀ, ਇਦਾਂ ਲੱਗ ਰਿਹਾ ਸੀ ਕਿ ਇੱਕ ਐਕਸੀਡੈਂਟ ਦੇ ਵਿੱਚ ਮੁੰਡੇ ਦੀ ਜਿਹੜੀ ਮੌਤ ਹੋ ਚੁੱਕੀ ਆ। ਤਾਂ ਫਿਰ ਪੋਸਟਮਾਰਟਮ ਰਿਪੋਰਟ ਆਉਂਦੀ ਹੈ। ਹੁਣ ਜਦੋਂ ਇਹ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਤਾਂ ਇਸ ਤੋਂ ਜਿਹੜੇ ਇਸ ਕੇਸ ਦੇ ਸਾਰੇ ਸਮੀਕਰਨ ਬਦਲ ਜਾਂਦੇ ਆ, ਕਿਉਂਕਿ ਇਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਜੋ ਇਹ ਮੁੰਡਾ ਜਿਸ ਦਾ ਇਹ ਐਕਸੀਡੈਂਟ ਹੋਇਆ ਦੱਸਿਆ ਗਿਆ ਸੀ, ਇਸ ਦੇ ਐਕਸੀਡੈਂਟ ਤੋਂ ਪਹਿਲਾਂ ਇਸ ਨੂੰ ਜਿਹੜਾ ਕੁੱਟਿਆ ਮਾਰਿਆ ਵੀ ਗਿਆ ਸੀ। ਇਸ ਦੀ ਜਿਹੜੀ ਮੌਤ ਸੀ ਉਹ ਕੁੱਟਮਾਰ ਕਰਕੇ ਹੋਈ ਸੀ, ਨਾ ਕਿ ਐਕਸੀਡੈਂਟ ਦੇ ਕਰਕੇ, ਕਿਉਂਕਿ ਇਸ ਦੇ ਸਰੀਰ ਦੇ ਉੱਤੇ ਕੁਝ ਸੱਟਾਂ ਦੇ ਅਜਿਹੇ ਜਿਹੜੇ ਨਿਸ਼ਾਨ ਵਗੈਰਾ ਮਿਲੇ ਸੀ, ਕੁਝ ਸੱਟਾਂ ਅਜਿਹੀਆਂ ਮਿਲੀਆਂ ਸੀ ਜੋ ਕਿ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕਰਨ ਕਰਕੇ ਲੱਗੀਆਂ ਸੀ। ਇਸ ਦੇ ਸਿਰ ਦੇ ਵਿੱਚ ਕਿਸੇ ਭਾਰੀ ਚੀਜ਼ ਦਾ ਵਾਰ ਹੋਇਆ ਸੀ, ਜਿਸ ਦੇ ਕਰਕੇ ਇਸ ਦੀ ਮੌਤ ਹੋਈ ਸੀ ਤੇ ਇਸ ਨੂੰ ਕਿਸੇ ਨੇ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਇਹ ਪੋਸਟਮਾਰਟਮ ਰਿਪੋਰਟ ਹੁਣ ਪੁਲਿਸ ਵਾਲਿਆਂ ਕੋਲ ਪਹੁੰਚਦੀ ਹੈ ਤਾਂ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਆ ਤੇ ਨਾਲ ਦੀ ਨਾਲ ਮੁੰਡੇ ਦੇ ਘਰਦਿਆਂ ਨੂੰ ਵੀ ਇਨਫੋਰਮ ਕੀਤਾ ਜਾਂਦਾ। ਹੁਣ ਪੋਸਟਮਾਰਟਮ ਦੇ ਵਿੱਚ ਜੋ ਕੁਝ ਸਾਹਮਣੇ ਆਇਆ ਉਸ ਦੀ ਜਾਣਕਾਰੀ ਜਿਹੜਾ ਬਾਬੂ ਰਾਮ ਸ਼ਰਮਾ ਉਸ ਨੂੰ ਪੁਲਿਸ ਦਿੰਦੀ ਹੈ ਤੇ ਉਸ ਨੂੰ ਦੱਸਦੇ ਆ ਕਿ ਤੇਰੇ ਮੁੰਡੇ ਦੇ ਨਾਲ ਕਿਸੇ ਨੇ ਕੁੱਟਮਾਰ ਕੀਤੀ ਸੀ, ਉਸ ਦਾ ਜਿਹੜਾ ਕਤਲ ਹੋਇਆ, ਨਾ ਕਿ ਉਸ ਦਾ ਕੋਈ ਐਕਸੀਡੈਂਟ ਹੋਇਆ ਸੀ। ਤਾਂ ਫਿਰ ਇੱਥੇ ਪੁਲਿਸ ਬਾਬੂ ਰਾਮ ਸ਼ਰਮਾ ਨੂੰ ਪੁੱਛਦੀ ਹੈ ਕਿ ਤੇਰੇ ਮੁੰਡੇ ਦੀ ਕਿਸੇ ਦੇ ਨਾਲ ਦੁਸ਼ਮਣੀ ਹੋਵੇ ਜਾਂ ਤੈਨੂੰ ਕਿਸੇ ਦੇ ਉੱਤੇ ਸ਼ੱਕ ਹੋਵੇ ਤਾਂ ਅਸੀਂ ਉੱਦਾਂ ਦੀ ਫਿਰ ਕੋਈ ਜਾਂਚ ਅੱਗੇ ਸ਼ੁਰੂ ਕਰੀਏ। ਪਰ ਜਿਹੜਾ ਬਾਬੂ ਰਾਮ ਸ਼ਰਮਾ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਮੇਰਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਮੈਨੂੰ ਕਿਸੇ ਦੇ ਉੱਤੇ ਕੋਈ ਸ਼ੱਕ ਨਹੀਂ। ਤਾਂ ਪੁਲਿਸ ਵਾਲੇ ਉਹਨੂੰ ਕਹਿੰਦੇ ਆ ਕਿ ਤੁਸੀਂ ਸਾਡੇ ਕੋਲ ਇੱਕ ਕੰਪਲੇਂਟ ਰਜਿਸਟਰ ਕਰਵਾ ਦਿਓ ਤੇ ਅਸੀਂ ਆਪਣੀ ਜਾਂਚ ਅੱਗੇ ਕਰਦੇ ਰਹਾਂਗੇ। ਪਰ ਜਿਹੜਾ ਇਹ ਬਾਬੂ ਰਾਮ ਸ਼ਰਮਾ, ਇਹ ਪੁਲਿਸ ਵਾਲਿਆਂ ਨੂੰ ਇਸ ਗੱਲ ਤੋਂ ਮਨਾ ਕਰ ਦਿੰਦਾ। ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਅਸੀਂ ਕੋਈ ਵੀ ਜਾਂਚ ਨਹੀਂ ਕਰਾਉਣੀ ਚਾਹੁੰਦੇ, ਅਸੀਂ ਆਪਣੇ ਮੁੰਡੇ ਦਾ ਸੰਸਕਾਰ ਕਰ ਦਿੱਤਾ ਤੇ ਉਹ ਜਿਹੜਾ ਐਕਸੀਡੈਂਟ ਹੋਇਆ ਸੀ ਉਸ ਦੀ ਕਿਸੇ ਨਾਲ ਕੋਈ ਲੜਾਈ ਵਗੈਰਾ ਨਹੀਂ ਹੋਈ, ਤੁਸੀਂ ਜਾਣਬੁੱਝ ਕੇ ਇਸ ਕੇਸ ਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਪੁਲਿਸ ਵਾਲੇ ਉਸ ਦਾ ਇਹ ਰਵੱਈਆ ਦੇਖ ਕੇ ਬੜੇ ਹੈਰਾਨ ਸੀ। ਹੁਣ ਪੁਲਿਸ ਵਾਲੇ ਜਿਹੜਾ ਉਹ ਮੁੰਡਾ ਸੀ ਅਨਿਕੇਤ ਸ਼ਰਮਾ, ਉਸਦੇ ਚਾਚੇ ਨਾਲ ਸੰਪਰਕ ਕਰਦੇ ਆ। ਹੁਣ ਉਸਦੇ ਚਾਚੇ ਨੂੰ ਸਾਰੀ ਗੱਲਬਾਤ ਦੱਸੀ ਜਾਂਦੀ ਹੈ ਤਾਂ ਫਿਰ ਉਸਦਾ ਚਾਚਾ ਪੁਲਿਸ ਦੇ ਕੋਲੇ ਇੱਕ ਕੰਪਲੇਂਟ ਦਰਜ ਕਰਾਉਂਦਾ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਆ ਜਿਹੜੀ ਹੁਣ ਕਾਰਵਾਈ ਸ਼ੁਰੂ ਕਰਦੀ ਹੈ। ਹੁਣ ਪੁਲਿਸ ਵਾਲੇ ਸਭ ਤੋਂ ਪਹਿਲਾਂ ਜਿਹੜਾ ਇਹ ਬਾਬੂ ਰਾਮ ਸ਼ਰਮਾ ਸੀ ਉਸ ਨੂੰ ਗ੍ਰਿਫਤਾਰ ਕਰਦੇ ਆ, ਕਿਉਂਕਿ ਪੁਲਿਸ ਵਾਲਿਆਂ ਨੂੰ ਉਸ ਦੇ ਉੱਤੇ ਸ਼ੱਕ ਹੋ ਰਿਹਾ ਸੀ। ਜਿਵੇਂ ਦਾ ਉਹ ਰਵੱਈਆ ਪੁਲਿਸ ਵਾਲਿਆਂ ਦੇ ਸਾਹਮਣੇ ਦਿਖਾ ਰਿਹਾ ਸੀ, ਜਿਵੇਂ ਉਹ ਕਹਿ ਰਿਹਾ ਸੀ ਕਿ ਮੈਂ ਕੋਈ ਵੀ ਕੰਪਲੇਂਟ ਨਹੀਂ ਕਰਨਾ ਚਾਹੁੰਦਾ, ਮੇਰਾ ਮੁੰਡਾ ਜਿਹੜਾ ਐਕਸੀਡੈਂਟ ਦੇ ਵਿੱਚ ਹੀ ਮਰਿਆ, ਤਾਂ ਇੱਥੋਂ ਪੁਲਿਸ ਦਾ ਸ਼ੱਕ ਵਧਿਆ, ਕਿਉਂਕਿ ਜਦੋਂ ਇੱਕ ਜਵਾਨ ਪੁੱਤ ਦੀ ਮੌਤ ਹੋਈ ਹੋਵੇ ਤੇ ਉਸ ਦਾ ਪਤਾ ਲੱਗੇ ਕਿ ਇਸ ਦਾ ਐਕਸੀਡੈਂਟ ਨਹੀਂ ਹੋਇਆ ਬਲਕਿ ਕਿਸੇ ਨੇ ਇਸ ਦਾ ਕਤਲ ਕੀਤਾ, ਤਾਂ ਮਾਂ-ਬਾਪ ਉਸ ਦੀ ਤਹਿ ਤੱਕ ਜਾਂਦੇ ਆ, ਮਾਂ-ਬਾਪ ਆਪਣੀ ਜਾਨ ਦੇਣ ਤੱਕ ਜਾਂਦੇ ਆ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਅਸਲ ਦੇ ਵਿੱਚ ਕਹਾਣੀ ਕੀ ਸੀ, ਉਹਨਾਂ ਦੇ ਬੇਟੇ ਨਾਲ ਕੀ ਹੋਇਆ, ਉਸ ਨੂੰ ਇਨਸਾਫ ਦਿਵਾਉਂਦੇ ਆ। ਪਰ ਇੱਥੇ ਸਭ ਕੁਝ ਉਲਟ ਸੀ। ਜਿਹੜਾ ਇਹ ਬਾਬੂ ਰਾਮ ਸ਼ਰਮਾ ਸੀ ਉਹ ਪੁਲਿਸ ਦੇ ਕੰਮ ਦੇ ਵਿੱਚ ਜਿਹੜਾ ਅੜਚਣ ਪੈਦਾ ਕਰ ਰਿਹਾ ਸੀ। ਉਹ ਪੁਲਿਸ ਵਾਲਿਆਂ ਨੂੰ ਕਹਿ ਰਿਹਾ ਸੀ ਕਿ ਮੈਂ ਕੋਈ ਵੀ ਕੰਪਲੇਂਟ ਨਹੀਂ ਕਰਨੀ। ਇਸ ਕਰਕੇ ਇਹਦੇ ਉੱਤੇ ਸ਼ੱਕ ਵਧਿਆ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਵਾਲਿਆਂ ਨੇ ਇਸ ਨੂੰ ਥਾਣੇ ਦੇ ਵਿੱਚ ਲਿਆਂਦਾ ਤੇ ਉੱਥੇ ਲਿਆ ਕੇ ਇਸ ਤੋਂ ਪੁੱਛਗਿੱਛ ਹੋਈ। ਜਦੋਂ ਪੁਲਿਸ ਵਾਲਿਆਂ ਨੇ ਸਖਤੀ ਵਰਤੀ ਤਾਂ ਜਿਹੜਾ ਇਹ ਬਾਬੂ ਰਾਮ ਸ਼ਰਮਾ ਸੀ, ਇਹ ਪੁਲਿਸ ਵਾਲਿਆਂ ਦੀ ਸਖਤੀ ਜਿਹੜੀ ਝੱਲ ਨਾ ਸਕਿਆ ਤੇ ਇੱਥੇ ਪੁਲਿਸ ਵਾਲਿਆਂ ਦੇ ਸਾਹਮਣੇ ਇਹ ਸਾਰੀ ਗੱਲਬਾਤ ਕਬੂਲ ਕਰਦਾ, ਜਿਸ ਦੇ ਵਿੱਚ ਉਹ ਦੱਸਦਾ ਕਿ ਜਿਹੜਾ ਉਸਦੇ ਮੁੰਡੇ ਦਾ ਇਹ ਕਤਲ ਹੈ, ਇਹ ਉਸਨੇ ਆਪ ਹੀ ਕਰਵਾਇਆ ਜਾਂ ਕਹਿ ਸਕਦੇ ਹਾਂ ਕਿ ਆਪ ਹੀ ਕੀਤਾ। ਇਸ ਦੇ ਪਿੱਛੇ ਜੋ ਵੀ ਕਾਰਨ ਸੀ, ਜਦੋਂ ਪੁਲਿਸ ਵਾਲਿਆਂ ਨੂੰ ਉਹ ਪਤਾ ਲੱਗਦਾ ਤਾਂ ਸਾਰੇ ਹੈਰਾਨ ਰਹਿ ਜਾਂਦੇ ਆ। ਹੁਣ ਜਦੋਂ ਪੁਲਿਸ ਵਾਲਿਆਂ ਨੇ ਬਾਬੂ ਰਾਮ ਸ਼ਰਮਾ ਨੂੰ ਗ੍ਰਿਫਤਾਰ ਕੀਤਾ, ਉਸਨੇ ਸੱਚਾਈ ਬਿਆਨ ਕੀਤੀ ਤਾਂ ਉਸ ਦੇ ਵਿੱਚ ਪਤਾ ਲੱਗਿਆ ਕਿ ਜੋ ਇਹ ਕਤਲ ਹੈ, ਇਹ ਇੰਸ਼ੋਰੈਂਸ ਦੀ ਜਿਹੜੀ ਰਾਸ਼ੀ ਸੀ ਜਾਂ ਕਹਿ ਦਈਏ ਇੰਸ਼ੋਰੈਂਸ ਦੇ ਪੈਸੇ ਲੈਣ ਦੇ ਖਾਤਰ ਹੋਇਆ ਸੀ, ਕਿਉਂਕਿ ਇਹ ਜਿਹੜਾ ਬਾਬੂ ਰਾਮ ਸ਼ਰਮਾ ਸੀ, ਉਸਨੇ ਆਪਣੇ ਮੁੰਡੇ ਦਾ 2 ਕਰੋੜ ਰੁਪਏ ਦਾ ਇੰਸ਼ੋਰੈਂਸ ਕਰਾ ਰੱਖਿਆ ਸੀ, ਲਾਈਫ ਇੰਸ਼ੋਰੈਂਸ ਕਰਾ ਰੱਖਿਆ ਸੀ। ਇਸ ਦਾ ਲਾਈਫ ਇੰਸ਼ੋਰੈਂਸ ਲੈਣ ਦੇ ਲਈ ਇਹਨੇ ਇਹ ਕਤਲ ਨੂੰ ਪਲਾਨ ਕੀਤਾ। ਪਰ ਇਸ ਦੇ ਨਾਲ ਨਾਲ ਹੋਰ ਵੀ ਬੜੇ ਖੁਲਾਸੇ ਹੁੰਦੇ ਆ। ਇਸ ਦੇ ਨਾਲ ਨਾਲ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਇਸ ਸਾਰੀ ਖੇਡ ਦਾ ਜਾਂ ਇਸ ਸਾਰੇ ਪਲਾਨ ਦਾ ਮਾਸਟਰਮਾਈਂਡ ਕੋਈ ਹੋਰ ਸੀ ਤੇ ਇਸ ਦੇ ਪਿੱਛੇ ਦਾ ਅਸਲ ਕਾਰਨ ਵੀ ਕੋਈ ਹੋਰ ਹੀ ਨਿਕਲ ਕੇ ਸਾਹਮਣੇ ਆਉਂਦਾ। ਹੁਣ ਪੁਲਿਸ ਵਾਲਿਆਂ ਨੇ ਜਦੋਂ ਅੱਗੇ ਜਾਂਚ ਕੀਤੀ ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜੋ ਇਹ ਬਾਬੂ ਰਾਮ ਸ਼ਰਮਾ, ਇਸ ਦਾ ਵਿਆਹ ਬਬੀਤਾ ਨਾਮ ਦੀ ਇੱਕ ਔਰਤ ਦੇ ਨਾਲ ਹੋਇਆ ਸੀ। ਇਸ ਦੇ ਨਾਲ ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਜੋ ਅਨਿਕੇਤ ਸੀ, ਇਸ ਦਾ ਜਨਮ ਹੁੰਦਾ ਹੈ ਤੇ ਇਹਦੇ ਨਾਲ ਹੀ ਇਹਦੇ ਘਰ ਦੇ ਵਿੱਚ ਇੱਕ ਇਹਦੀ ਕੁੜੀ ਸੀ, ਜਿਸ ਦਾ ਕਿ ਜਨਮ ਇਸ ਤੋਂ ਪਹਿਲਾਂ ਹੋਇਆ ਸੀ। ਜੋ ਹੁਣ ਇਹ ਵੱਡੀ ਕੁੜੀ ਸੀ, ਇਸ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਉਸ ਦੇ ਵਿਆਹ ਤੋਂ ਬਾਅਦ ਜਿਹੜੀ ਇਹ ਬਬੀਤਾ ਸੀ, ਇਸ ਦੀ ਮੌਤ ਹੋ ਜਾਂਦੀ ਹੈ, ਜਾਣੀ ਕਿ ਅਨਿਕੇਤ ਦੀ ਜਿਹੜੀ ਮਾਂ ਸੀ, ਉਸ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਜੋ ਇਹ ਅਨਿਕੇਤ ਸੀਗਾ, ਇਹ ਵੀ ਜਦੋਂ ਜਵਾਨ ਹੋਇਆ, ਇਹ ਗਲਤ ਸੰਗਤ ਦੇ ਵਿੱਚ ਪੈ ਜਾਂਦਾ ਤੇ ਇਹ ਸ਼ਰਾਬ ਵਗੈਰਾ ਪੀਣ ਲੱਗ ਜਾਂਦਾ। ਇਸ ਦੇ ਆਪਣੇ ਪਿਓ ਦੇ ਨਾਲ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ ਤੇ ਇਸ ਦੇ ਚੱਲਦਿਆਂ ਹੀ ਹੁਣ ਜੋ ਇਹ ਬਾਬੂ ਰਾਮ ਸੀ, ਇਹ ਆਪਣੀ ਘਰਵਾਲੀ ਦੀ ਮੌਤ ਤੋਂ ਬਾਅਦ ਕਿਤੇ ਹੋਰ ਵਿਆਹ ਕਰਵਾ ਲੈਂਦਾ। ਇਹ ਇੱਕ ਬਬਲੀ ਨਾਮ ਦੀ ਇੱਕ ਕੁੜੀ ਦੇ ਨਾਲ ਵਿਆਹ ਕਰਾਉਂਦਾ, ਜਿਸ ਦੇ ਵਿਆਹ ਤੋਂ ਬਾਅਦ ਇਸ ਦੇ ਘਰ ਦੋ ਬੱਚਿਆਂ ਦਾ ਹੋਰ ਜਨਮ ਹੁੰਦਾ ਤੇ ਇਸ ਦੀ ਜ਼ਿੰਦਗੀ ਇਦਾਂ ਹੀ ਚੱਲਦੀ ਜਾ ਰਹੀ ਸੀ। ਤਾਂ ਕੁਝ ਸਾਲ ਪਹਿਲਾਂ ਜੋ ਇਹ ਬਾਬੂ ਰਾਮ ਸ਼ਰਮਾ ਸੀ, ਇਹ ਉੱਤਰਾਖੰਡ ਦੇ ਨਾਨਕ ਮਤੇ ਸ਼ਹਿਰ ਦੇ ਵਿੱਚ ਇੱਕ ਚੋਰੀ ਕਰਦਾ, ਇੱਕ ਡਕੈਤੀ ਕਰਦਾ, ਜਿਸ ਦੇ ਚੱਲਦਿਆਂ ਇਸ ਨੂੰ ਜੇਲ੍ਹ ਦੇ ਵਿੱਚ ਜਾਣਾ ਪੈਂਦਾ। ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ। ਇਹ ਜੇਲ੍ਹ ਦੇ ਵਿੱਚ ਕਾਫੀ ਸਾਲ ਬਿਤਾਉਂਦਾ ਤੇ ਦੂਜੇ ਪਾਸੇ ਇਸ ਦਾ ਜਿਹੜਾ ਇਹ ਮੁੰਡਾ ਅਨਿਕੇਤ ਸੀ, ਇਹ ਘਰ ਦੇ ਵਿੱਚ ਹੀ ਰਹਿੰਦਾ ਸੀ ਤੇ ਇਸ ਦੀ ਜਿਹੜੀ ਘਰਵਾਲੀ ਸੀ ਬਬਲੀ, ਜਿਸ ਦੇ ਨਾਲ ਇਸ ਬਾਬੂ ਰਾਮ ਸ਼ਰਮਾ ਨੇ ਵਿਆਹ ਕਰਾਇਆ ਸੀ, ਇਸ ਦੀਆਂ ਜਿਹੜੀਆਂ ਨਜ਼ਦੀਕੀਆਂ ਅਨਿਕੇਤ ਦੇ ਨਾਲ ਵਧਣੀਆਂ ਸ਼ੁਰੂ ਹੋ ਜਾਂਦੀਆਂ, ਜਾਣੀ ਕਿ ਇੱਥੇ ਰਿਸ਼ਤਿਆਂ ਦਾ ਘਾਣ ਹੋਣਾ ਸ਼ੁਰੂ ਹੁੰਦਾ। ਇੱਕ ਜੋ ਇਹ ਅਨਿਕੇਤ ਸ਼ਰਮਾ ਸੀ, ਉਹ ਮੁੰਡਾ ਸੀ, ਉਹ ਜਿਹੜਾ ਸ਼ਰਾਬ ਵਗੈਰਾ ਤਾਂ ਪੀਂਦਾ ਹੀ ਸੀ, ਉਸ ਦੀਆਂ ਆਦਤਾਂ ਪਹਿਲਾਂ ਹੀ ਖਰਾਬ ਸੀ।
ਹੁਣ ਇਹ ਆਪਣੀ ਜਿਹੜੀ ਮਤਰੇਈ ਮਾਂ ਸੀ ਉਸ ਦੇ ਨਾਲ ਹੀ ਨਜ਼ਦੀਕੀਆਂ ਵਧਾ ਲੈਂਦਾ ਤੇ ਜਦੋਂ ਹੀ ਬਾਬੂ ਰਾਮ ਸ਼ਰਮਾ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ, ਉਹਨੂੰ ਬਾਹਰ ਆ ਕੇ ਇਹ ਸਾਰੀ ਗੱਲਬਾਤ ਦਾ ਪਤਾ ਲੱਗਦਾ। ਤਾਂ ਹੁਣ ਇਹ ਆਪਣੇ ਮੁੰਡੇ ਤੋਂ ਬਦਲਾ ਲੈਣਾ ਚਾਹੁੰਦਾ ਸੀ, ਇਹ ਆਪਣੇ ਮੁੰਡੇ ਤੋਂ ਤੰਗ ਆ ਚੁੱਕਿਆ ਸੀ। ਇਸ ਕਰਕੇ ਫਿਰ ਇਹ ਇਸ ਦਾ ਇੱਕ ਵਕੀਲ ਸੀ ਬਾਬੂ ਰਾਮ ਸ਼ਰਮਾ ਦਾ, ਜੋ ਕਿ ਅਮਰੋਹਾ ਸ਼ਹਿਰ ਦੇ ਵਿੱਚ ਰਹਿੰਦਾ ਸੀ, ਜਿਸ ਦਾ ਨਾਮ ਆਦੇਸ਼ ਕੁਮਾਰ ਸੀ। ਇਹ ਆਦੇਸ਼ ਕੁਮਾਰ ਨਾਮ ਦੇ ਅਮਰੋਹਾ ਦੇ ਵਿੱਚ ਰਹਿਣ ਵਾਲੇ ਵਕੀਲ ਦੇ ਨਾਲ ਸਾਰੀ ਗੱਲਬਾਤ ਕਰਦਾ ਹੈ। ਇਹ ਸਾਰੀ ਗੱਲਬਾਤ ਉਸ ਨੂੰ ਦੱਸਦਾ ਹੈ ਕਿ ਉਸ ਦੇ ਮੁੰਡੇ ਤੇ ਉਸ ਦੀ ਘਰਵਾਲੀ ਦੇ ਵਿੱਚ ਜਿਹੜੀਆਂ ਨਜ਼ਦੀਕੀਆਂ ਨੇ ਤੇ ਇਹ ਆਪਣੇ ਮੁੰਡੇ ਤੋਂ ਬਦਲਾ ਲੈਣਾ ਚਾਹੁੰਦਾ ਤੇ ਉਹ ਇਸ ਦੇ ਲਈ ਉਹਨੂੰ ਮਾਰ ਵੀ ਸਕਦਾ। ਤਾਂ ਹੁਣ ਜਦੋਂ ਇਹ ਗੱਲਬਾਤ ਸਾਰੀ ਵਕੀਲ ਸੁਣਦਾ ਤਾਂ ਫਿਰ ਇੱਥੇ ਵਕੀਲ ਇਸ ਨੂੰ ਕਹਿੰਦਾ ਕਿ ਜੇਕਰ ਤੂੰ ਆਪਣੇ ਮੁੰਡੇ ਨੂੰ ਮਾਰਨਾ ਹੀ ਆ ਤਾਂ ਮੈਂ ਤੈਨੂੰ ਇੱਕ ਪਲਾਨ ਦੱਸਦਾ ਜਿਸ ਦੇ ਨਾਲ ਆਪਣੇ ਕੋਲ ਪੈਸਾ ਵੀ ਆਊਗਾ। ਤਾਂ ਇੱਥੇ ਹੀ ਫਿਰ ਇਹੀ ਵਕੀਲ ਸੀ ਜੋ ਇਸ ਦੇ ਪਿਓ ਨੂੰ, ਜਾਣੀ ਕਿ ਬਾਬੂ ਰਾਮ ਸ਼ਰਮਾ ਨੂੰ ਇਹ ਸਾਰੀ ਪਲੈਨਿੰਗ ਦੱਸਦਾ ਕਿ ਆਪਾਂ ਇੱਕ ਇਸ ਦਾ ਜਿਹੜਾ ਲਾਈਫ ਇੰਸ਼ੋਰੈਂਸ ਕਰਾਵਾਂਗੇ, ਤਾਂ ਫਿਰ ਇਸ ਦਾ ਜਿਹੜਾ ਲਾਈਫ ਇੰਸ਼ੋਰੈਂਸ ਕਰਾਵਾਂਗੇ, ਇਸ ਦੀ ਮੌਤ ਤੋਂ ਬਾਅਦ ਉਹ ਸਾਰੇ ਪੈਸੇ ਆਪਾਂ ਨੂੰ ਮਿਲ ਜਾਣਗੇ। ਤਾਂ ਇੱਥੇ ਫਿਰ ਇਹ ਇਸ ਅਨਿਕੇਤ ਸ਼ਰਮਾ ਦਾ ਲਾਈਫ ਇੰਸ਼ੋਰੈਂਸ ਕਰਾਉਂਦੇ ਆ, ਜੋ ਕਿ ਇਹ 1.5 ਸਾਲ ਪਹਿਲਾਂ ਤਕਰੀਬਨ ਇਸ ਦਾ ਲਾਈਫ ਇੰਸ਼ੋਰੈਂਸ ਇਹਨਾਂ ਦੋਨਾਂ ਦੇ ਵੱਲੋਂ ਕਰਵਾਇਆ ਗਿਆ, ਜਿਸ ਦੀ ਕਿ ਪਹਿਲੀ ਕਿਸ਼ਤ ਸੀ ਜੋ ਉਹ 2 ਜਨਵਰੀ 2024 ਦੇ ਦਿਨ ਜਾਂਦੀ ਹੈ। ਤਾਂ ਹੁਣ 2 ਜਨਵਰੀ 2024 ਨੂੰ ਜਿਹੜਾ ਇਹ ਲਾਈਫ ਇੰਸ਼ੋਰੈਂਸ 2 ਕਰੋੜ 10 ਲੱਖ ਰੁਪਏ ਦਾ ਸ਼ੁਰੂ ਹੁੰਦਾ। ਤੇ ਇੱਥੇ ਇਹ ਵੀ ਪਤਾ ਲੱਗਿਆ ਪੁਲਿਸ ਵਾਲਿਆਂ ਨੂੰ ਕਿ ਜੋ ਇਹ ਇੰਸ਼ੋਰੈਂਸ ਹੋਇਆ ਸੀ ਇਸ ਦੇ ਵਿੱਚੋਂ ਸਿਰਫ 25 ਲੱਖ ਰੁਪਈਆ ਜਿਹੜਾ ਬਾਬੂ ਰਾਮ ਸ਼ਰਮਾ ਨੂੰ ਵਕੀਲ ਨੇ ਦੱਸਿਆ ਸੀ ਕਿ ਆਪਾਂ ਨੂੰ ਮਿਲੂਗਾ, ਬਾਕੀ ਦੇ ਜਿਹੜੇ ਪੈਸੇ ਸੀ ਉਹ ਵਕੀਲ ਆਪ ਹੜੱਪਣਾ ਚਾਹੁੰਦਾ ਸੀ। ਜਿਸ ਦੇ ਚੱਲਦਿਆਂ ਇਹ ਹੁਣ ਜਿਹੜੀ ਇਸ ਦੀ ਪਹਿਲੀ ਕਿਸ਼ਤ ਸੀ ਇਹ ਤਾਂ ਬਾਬੂ ਰਾਮ ਸ਼ਰਮਾ ਨੇ ਭਰੀ ਸੀ, ਪਰ ਉਸ ਤੋਂ ਬਾਅਦ ਬਾਬੂ ਰਾਮ ਸ਼ਰਮਾ ਨੇ ਕੋਈ ਵੀ ਕਿਸ਼ਤ ਨਹੀਂ ਭਰੀ। ਜਿਹੜੀਆਂ ਬਾਕੀ ਦੀਆਂ ਕਿਸ਼ਤਾਂ ਸੀ, ਇਸ ਦੀ ਇੰਸਟਾਲਮੈਂਟ ਸੀਗੀਆਂ, ਉਹ ਸਾਰੀਆਂ ਇਹ ਵਕੀਲ ਆਦੇਸ਼ ਕੁਮਾਰ ਆਪ ਭਰਦਾ ਰਿਹਾ। ਤਾਂ ਫਿਰ ਇਹਨਾਂ ਨੇ ਇਹ ਸਾਰਾ ਜਿਹੜਾ ਪਲਾਨ ਕੀਤਾ ਤੇ ਕਿਸ਼ਤਾਂ ਵਗੈਰਾ ਭਰਦੇ ਰਹੇ। ਹੁਣ 1.5 ਸਾਲ ਦੇ ਤਕਰੀਬਨ ਇਹਨਾਂ ਦਾ ਲੰਘ ਜਾਂਦਾ ਜਦੋਂ ਇਹਨਾਂ ਨੇ ਇੰਸ਼ੋਰੈਂਸ ਕਰਾਇਆ ਤੇ ਉਸ ਤੋਂ ਬਾਅਦ ਫਿਰ ਇਹ ਇਸ ਦੇ ਮਰਡਰ ਦੀ ਪਲੈਨਿੰਗ ਸ਼ੁਰੂ ਕਰਦੇ ਆ, ਜਿਸ ਦੇ ਚੱਲਦਿਆਂ ਇਹ ਦੋ ਜਣਿਆਂ ਨੂੰ ਜਿਹੜਾ ਹਾਇਰ ਕਰਦੇ ਆ, ਇਹ ਦੋ ਜਣਿਆਂ ਨੂੰ ਆਪਣੇ ਮੁੰਡੇ ਦੇ ਮਾਰਨ ਦੀ ਫਿਰੌਤੀ ਦਿੰਦਾ, ਜਿਸ ਦੇ ਲਈ ਇਹ 3 ਲੱਖ ਰੁਪਏ ਦੇ ਵਿੱਚ ਸਾਰੀ ਗੱਲਬਾਤ ਕਰਦੇ ਆ, ਜਿਸ ਦੇ ਵਿੱਚੋਂ 50,000 ਰੁਪਇਆ ਐਡਵਾਂਸ ਦਿੱਤਾ ਜਾਂਦਾ। ਹੁਣ ਇਹਦੇ ਚੱਲਦਿਆਂ ਹੀ ਇੱਕ ਦਿਨ ਜੋ ਇਹ ਬਾਬੂ ਰਾਮ ਸ਼ਰਮਾ ਸੀ ਆਪਣੇ ਮੁੰਡੇ ਅਨਿਕੇਤ ਨੂੰ ਕਹਿੰਦਾ ਕਿ ਮੈਂ ਤੇਰੀ ਨੌਕਰੀ ਜਿਹੜੀ ਮੁਰਾਦਾਬਾਦ ਦੇ ਵਿੱਚ ਕਿਸੇ ਫੈਕਟਰੀ ਦੇ ਵਿੱਚ ਲਵਾ ਦਿੱਤੀ ਆ। ਤਾਂ ਫਿਰ ਇਸ ਦੇ ਚੱਲਦਿਆਂ ਹੀ ਇਹ ਆਪਣੇ ਮੁੰਡੇ ਨੂੰ ਲੈ ਕੇ ਮੁਰਾਦਾਬਾਦ ਆਉਂਦਾ। ਮੁਰਾਦਾਬਾਦ ਦੇ ਵਿੱਚ ਇਹ ਰਾਤ ਨੂੰ ਪਹੁੰਚਦੇ ਆ। ਰਾਤ ਨੂੰ ਜਦੋਂ ਜਾਂਦੇ ਆ ਤਾਂ ਇਹ ਫੈਕਟਰੀ ਦੇ ਵਿੱਚ ਆਪਣੇ ਮੁੰਡੇ ਨੂੰ ਰਖਾਇਆ ਹੋਇਆ ਦੱਸਦਾ, ਉਹਨੂੰ ਕਹਿੰਦਾ ਕਿ ਤੂੰ ਇੱਕ ਫੈਕਟਰੀ ਦੇ ਵਿੱਚ ਜਾਣਾ, ਇੱਕ ਕਾਰ ਆਊਗੀ, ਉਹ ਤੈਨੂੰ ਲੈ ਕੇ ਜਾਣਗੇ। ਤਾਂ ਫਿਰ ਇੱਥੇ ਇੱਕ ਕਾਰ ਆਉਂਦੀ ਹੈ, ਉਸ ਕਾਰ ਦੇ ਵਿੱਚ ਪਹਿਲਾਂ ਤੋਂ ਹੀ ਜਿਹੜੇ ਦੋ ਜਣਿਆਂ ਨੂੰ ਇਹ ਫਿਰੌਤੀ ਵਗੈਰਾ ਦਿੱਤੀ ਗਈ ਸੀ, ਉਹ ਪਹਿਲਾਂ ਤੋਂ ਮੌਜੂਦ ਸੀਗੇ, ਉਹਦੇ ਨਾਲ ਹੀ ਅਨਿਕੇਤ ਸ਼ਰਮਾ ਨੂੰ ਬਿਠਾ ਦਿੱਤਾ ਜਾਂਦਾ। ਹੁਣ ਅਨਿਕੇਤ ਨੂੰ ਲੱਗ ਰਿਹਾ ਸੀ ਕਿ ਉਹ ਫੈਕਟਰੀ ਦੇ ਵਿੱਚ ਚੱਲਿਆ, ਪਰ ਉਹ ਜਿਹੜਾ ਆਪਣੀ ਮੌਤ ਦੇ ਵੱਲ ਨੂੰ ਜਾ ਰਿਹਾ ਸੀ ਤੇ ਉਸ ਦੇ ਨਾਲ ਜੋ ਉਹ ਦੋ ਜਾਣੇ ਬੈਠੇ ਸੀ ਉਹੀ ਉਹਨੂੰ ਅੱਗੇ ਜਾ ਕੇ ਮਾਰਨ ਵਾਲੇ ਸੀ। ਤਾਂ ਜਦੋਂ ਗੱਡੀ ਅੱਗੇ ਜਾਂਦੀ ਹੈ, ਇੱਕ ਸੁੰਨਸਾਨ ਰਸਤੇ ਦੇ ਉੱਤੇ ਗੱਡੀ ਰੋਕ ਲਈ ਜਾਂਦੀ ਹੈ। ਇਸ ਨੂੰ ਜਿਹੜੀ ਸ਼ਰਾਬ ਵਗੈਰਾ ਪਿਲਾਈ ਜਾਂਦੀ ਹੈ ਅਨਿਕੇਤ ਨੂੰ ਪਹਿਲਾਂ ਕਾਰ ਦੇ ਵਿੱਚ ਹੀ, ਤੇ ਜਦੋਂ ਇਹ ਸ਼ਰਾਬ ਪੀ ਕੇ ਕਾਫੀ ਜ਼ਿਆਦਾ ਜਿਹੜਾ ਨਸ਼ੇ ਦੇ ਵਿੱਚ ਹੋ ਜਾਂਦਾ, ਤਾਂ ਉਸ ਤੋਂ ਬਾਅਦ ਇੱਕ ਡੰਡਾ ਲੈ ਕੇ ਇਸ ਦੀ ਮਾਰ ਕੁਟਾਈ ਸ਼ੁਰੂ ਕੀਤੀ ਜਾਂਦੀ ਹੈ ਤੇ ਇਸ ਦੇ ਸਿਰ ਦੇ ਵਿੱਚ ਵਾਰ ਕੀਤਾ ਜਾਂਦਾ, ਜਿਸ ਦੇ ਨਾਲ ਇਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਤੋਂ ਬਾਅਦ ਇਸ ਨੂੰ ਗੱਡੀ ਦੇ ਅੱਗੇ ਸੁੱਟਿਆ ਜਾਂਦਾ ਤੇ ਇਸ ਦੇ ਉੱਪਰ ਦੀ ਗੱਡੀ ਲੰਘਾ ਦਿੱਤੀ ਜਾਂਦੀ ਹੈ, ਤਾਂ ਕਿ ਇਦਾਂ ਲੱਗੇ ਕਿ ਜਿਹੜੀ ਇਸ ਦੀ ਮੌਤ ਆ ਐਕਸੀਡੈਂਟ ਦੇ ਨਾਲ ਹੋਈ ਆ, ਤੇ ਇਸ ਦੀ ਲਾਸ਼ ਨੂੰ ਉੱਥੇ ਹੀ ਸੜਕ ਦੇ ਉੱਤੇ ਸੁੱਟ ਕੇ ਇਹ ਜਿਹੜੇ ਦੋ ਜਾਣੇ ਸੀ ਉੱਥੋਂ ਫਰਾਰ ਹੋ ਜਾਂਦੇ ਆ। ਤੇ ਇਦਾਂ ਇਹ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ। ਇਸ ਪਲੈਨਿੰਗ ਦੇ ਚੱਲਦਿਆਂ ਇਸ ਦਾ ਕਤਲ ਵੀ ਕਰ ਦਿੱਤਾ ਜਾਂਦਾ। ਫਿਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਤੇ ਪੁਲਿਸ ਮੌਕੇ ਦੇ ਉੱਤੇ ਉੱਥੇ ਪਹੁੰਚਦੀ ਹੈ ਜਿੱਥੇ ਲਾਸ਼ ਮਿਲੀ ਸੀ। ਤਾਂ ਹੌਲੀ-ਹੌਲੀ ਕਰਕੇ ਇਸ ਦੇ ਖੁਲਾਸੇ ਹੁੰਦੇ ਜਾਂਦੇ ਆ। ਹੁਣ ਜੋ ਇਹ ਸਭ ਕੁਝ ਕੀਤਾ ਗਿਆ, ਇਸ ਦੇ ਚੱਲਦਿਆਂ ਫਿਰ ਦੋ ਜਾਣੇ ਜਿਹੜੇ ਹੋਰ ਸੀਗੇ ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਪਰ ਜਿਹੜਾ ਇਸ ਜਿਹੜੀ ਗੇਮ ਦਾ ਜਾਂ ਇਸ ਪਲਾਨ ਦਾ ਮਾਸਟਰ ਮਾਈਂਡ ਸੀਗਾ, ਜੋ ਉਹ ਆਦੇਸ਼ ਕੁਮਾਰ ਵਕੀਲ ਸੀ, ਉਹ ਹਲੇ ਵੀ ਫਰਾਰ ਆ। ਉਸ ਨੂੰ ਪੁਲਿਸ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਹਲੇ ਵੀ ਕਰ ਰਹੀ ਆ। ਤੇ ਇਦਾਂ ਜਿਹੜਾ ਇਹ ਕੇਸ ਆ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਰਿਸ਼ਤਿਆਂ ਦਾ ਘਾਣ ਹੋਇਆ ਤੇ ਇਹਨਾਂ ਰਿਸ਼ਤਿਆਂ ਦੇ ਘਾਣ ਦੇ ਚੱਲਦਿਆਂ ਹੀ ਇੱਕ ਪਿਓ ਨੇ ਆਪਣੇ ਹੀ ਪੁੱਤ ਦਾ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਤਲ ਤੱਕ ਵੀ ਕਰਵਾ ਦਿੱਤਾ, ਜਿਸ ਦੇ ਵਿੱਚੋਂ ਜਿਹੜਾ ਮਾਸਟਰ ਮਾਈਂਡ ਸੀ ਉਹ ਸਾਰੇ ਪੈਸੇ ਲੈ ਜਾਂਦਾ ਤੇ ਜਿਹੜੇ 25 ਲੱਖ ਰੁਪਈਆ ਸਿਰਫ ਉਸਦੇ ਪਿਓ ਨੂੰ ਦਿੱਤਾ ਜਾਣਾ ਸੀ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।